ਪੰਜਾਬ ਦੇ ਵਿੱਚ ਜਿਸ ਕਦਰ ਨਸ਼ਾ ਵੱਧਦਾ ਜਾ ਰਿਹਾ ਹੈ, ਨਸ਼ੇੜੀ ਵੱਧਦੇ ਜਾ ਰਹੇ ਨੇ, ਤਾਂ ਆਪਣੀ ਨਸ਼ੇ ਦੀ ਪੂਰਤੀ ਵਾਸਤੇ ਉਹਨਾਂ ਦੇ ਵੱਲੋਂ ਪੁੱਠੇ ਸਿੱਧੇ ਕੰਮ ਕੀਤੇ ਜਾ ਰਹੇ ਨੇ। ਤਾਜ਼ੀਆਂ ਤਸਵੀਰਾਂ ਲੁਧਿਆਣਾ ਤੋਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਇੱਕ ਨਸ਼ੇੜੀ ਦੇ ਵੱਲੋਂ ਮੋਬਾਈਲ ਫੋਨ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਖੜੇ ਲੋਕਾਂ ਦੇ ਵੱਲੋਂ ਉਸ ਨਸ਼ੇੜੀ ਨੂੰ ਕਾਬੂ ਕਰ ਲਿਆ, ਜਿਸ ਦੀ ਕਿ ਚੰਗੀ ਤਰੀਕੇ ਦੇ ਨਾਲ ਛਿੱਤਰ ਪਰੇਡ ਕੀਤੀ ਹੈ। ਤਾਂ ਦੇਖਿਆ ਜਾ ਰਿਹਾ ਕਿ ਨਸ਼ੇ ਦੀ ਪੂਰਤੀ ਦੇ ਵਾਸਤੇ ਉਸ ਦੇ ਵੱਲੋਂ ਜਿਹੜਾ ਕਿ ਮੋਬਾਈਲ ਖੋਇਆ ਗਿਆ ਸੀ। ਆਓ ਦੇ
हैं?
नशे के पीछे जिंदा था।
नशे के पीछे मोबाइल खोया।
हाँ, अंकल।
अब क्या क्या चोरी किया आपने?
कुछ भी नहीं अंकल, पहली बार ही किया। मैं पेंट का काम करता था अंकल
टेंट का काम। अच्छा, चोरी क्यों किया है?
बस अंकल, पहली बार ही किया था।
कौन से टेंट पे काम करता
नशे का तोड़ नशे का तोड़ लगा हुआ था अंकल, चिट्टा पीता हुआ था।
नशा कौन सा करता है? अच्छा अब मोबाइल दे दिया वापस?
हाँ, दे दिया अंकल।
ਆ ਸਿਲੰਡਰ
से नहीं अंकल, पहली बार ही इधर
ਤੇ ਸਿਲੰਡਰ ਵੀ ਚੋਰੀ किया है?
ਤੇ ਚੋਰ ਮਾਰ ਗਿਆ
आया था अंकल, तो सिलेंडर सिलेंडर कोई भी नहीं चोरी किया, कुछ भी नहीं किया अंकल।
ਇਹ ਬੰਦੇ ਨੂੰ ਬੰਨਿਆ ਹੋਇਆ ਕੀ ਚੱਕਰ ਆ? ਮਾਰਿਆ ਵੀ ਇਹਨੂੰ ਕੁੱਟਿਆ।
ਇਹ ਮਹੱਲੇ 'ਚ ਛੱਤ ਤੇ ਚੜ ਗਿਆ ਤੇ ਬੱਚੇ ਨਹਾ ਰਹੇ ਸੀਗੇ
ਹੂੰ
ਨਾਲੇ ਸਿਲੰਡਰ ਚੋਰੀ ਕਰਕੇ ਲੈ ਗਏ
ਉੱਪਰ ਦੋ ਤਿੰਨ ਟੱਪ ਕੇ ਆ ਗਿਆ ਛੱਤ ਤੋਂ।
ਹੂੰ ਹੂੰ
ਅਸੀਂ ਫੜਿਆ, ਇਹ ਨਸ਼ੇ ਪੱਤੇ ਵਾਲਾ ਬੰਦਾ ਚਿੱਟਾ ਚੁੱਟਾ ਲਾਂਦਾ ਇਹਨੂੰ ਆਪਾਂ ਚੁਕਾਣਾ ਹੀ ਹੈ ਪੁਲਿਸ ਨੂੰ।
ਹੂੰ ਹੂੰ ਕੀ ਚੋਰੀ ਕੀ ਕੀਤਾ ਹੁਣ ਇਹਨੇ?
ਚੋਰੀ ਛੱਤ ਤੇ ਘੁੰਮਦਾ ਸੀਗਾ ਚਾਰੇ ਪਾਸੇ, ਨਿਆਣੇ ਨਿੱਕੇ ਨਹਾ ਰਹੇ ਸੀਗੇ, ਛੱਤ ਤੇ ਫੜਾ ਗਿਆ ਉਹ।
ਕਿੱਧਰੋਂ ਛੱਤ ਟੱਪ ਕੇ ਆਇਆ ਕਿਤੋਂ?
ਛੱਤ ਟੱਪ ਕੇ ਆਇਆ।
ਹੂੰ
ਇਹਦੇ ਟੀਕੇ ਟੂਕੇ ਫੜੇ ਗਏ ਇਹਦੇ ਠੀਕ ਹੈ ਫੋਨ ਵੀ ਨਾਲੇ ਫੜਾ ਗਿਆ ਕੁੜੀ ਦਾ, ਉਹ ਵੀ ਦੇ ਦਿੱਤਾ ਸੀ।
ਉਹ ਵੀ ਦੱਸੋ ਫੋਨ ਫੜਿਆ ਗਿਆ
ਹੂੰ, ਇਹਨੇ ਫੋਨ ਵੀ ਖੋਇਆ ਕਿਸੇ ਦਾ?
ਹਾਂ, ਫੋਨ ਵੀ ਫੜਿਆ ਕੁੜੀ ਦਾ ਖੋਇਆ ਰਾਸਤੇ 'ਚ ਪਰ ਛੱਤ ਤੇ ਚੜ ਗਿਆ।
ਕਿਹਦਾ ਫੋਨ ਖੋਇਆ ਸੀ? ਹੂੰ ਹਾਂ ਵੀਰੇ, ਇਹ ਮੁੰਡੇ ਨੂੰ ਬੰਨਿਆ, ਕੀ ਮਾਮਲਾ ਕੀ ਹੋਇਆ?
ਇਹ ਵੀਰੇ ਪਿੱਛੋਂ ਫੋਨ ਖੋ ਕੇ ਆਇਆ ਸੀਗਾ ਇਹ ਕਿਸੇ ਦਾ ਕੁੜੀ ਦਾ ਅਹ ਇੱਧਰ ਨਾਲ ਦੀ ਗਲੀ ਚੋਂ ਖੋਇਆ ਸੀਗਾ ਤੇ ਕੋਠੇ ਟੱਪ ਕੇ ਇੱਧਰ ਹੀ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਫੜਿਆ ਗਿਆ ਵਾ ਤੇ ਕੁੜੀ ਨੂੰ ਮੋਬਾਈਲ ਦੇਤਾ ਉਹਦਾ।
ਹੂੰ
ਕੁੜੀ ਨੇ ਕੰਮ ਸੀ ਕੋਈ ਪੇਪਰ ਦੇਣ ਜਾਣਾ ਸੀ, ਉਹ ਚਲ ਗਈ ਨੇ। ਇਹ ਆਹ ਚੋਰ ਫੜਿਆ, ਦੇਖ ਲਓ ਚੋਰ।
ਇਹਨੂੰ ਬੰਨਿਆ ਹੋਇਆ ਹੁਣ?
ਹਾਂਜੀ, ਇਹਨੂੰ ਪੁਲਿਸ ਨੂੰ ਬੁਲਾਣਾ ਜੀ ਇਹ।
ਬੰਦਿਆ ਹੋਇਆ ਜੀ
ਇਹ ਹਾਂਜੀ ਹਾਂਜੀ, ਪੁਲਿਸ ਨੂੰ ਫੋਨ ਕੀਤਾ ਜੀ।
ਹੂੰ ਪੁਲਿਸ ਨੂੰ ਬੁਲਾਇਆ?
ਦੋ ਤਿੰਨ ਛੱਤ ਤੇ ਟੱਪ ਕੇ ਆਇਆ।
ਦੋ ਤਿੰਨ ਕੋਠੇ ਟੱਪ ਕੇ ਆਇਆ ਇਹ, ਹੋਰ ਵੀ ਚੋਰੀ ਕੀਤੀ ਆ। ਭਾਜੀ ਕਹਿੰਦੇ ਸਾਡੇ ਘਰੋਂ ਵੀ ਤੇ ਚੋਰੀ ਹੋਈ ਹਾਲ ਪਰਸੋਂ ਹੀ
ਸਾਡਾ ਸਿਲੰਡਰ ਚੱਕਿਆ ਗਿਆ ਜੀ ਵੀਰੇ ਯਾਰ
ਹੂੰ ਕੀ ਕਹਿੰਦੇ ਹੋ ਜੀ
ਹਾਂਜੀ, ਆਹ ਮਾੜਾ ਚੋਰ ਫੜਿਆ ਦੇਖੋ ਜੀ
ਸਾਡਾ ਸਿਲੰਡਰ ਮੇਰੇ ਸਾਲੇ ਦਾ ਚੱਕਿਆ ਗਿਆ ਮੁਰਗੀਆਂ ਵਾਲੇ ਠੇਕੇ ਤੇ ਲੱਗ ਗਿਆ ਯਾਰ ਭਰਿਆ ਭਰਿਆ ਅੱਧਾ ਸਿਲੰਡਰ ਸੀ ਆਹੀ ਬੰਦਾ ਚੱਕਣ ਵਾਲਾ ਹੈਗਾ।
ਹੂੰ ਹੂੰ ਹੂੰ
ਇਹਦੀ ਫੋਟੋ ਪਾ ਦੇਖ ਲਈ ਇਹਨੂੰ
ਹੂੰ ਤੇ ਇਹ ਹੁਣ ਕੀ ਇਹਦੇ ਕੋਲ ਬਰਾਮਦ ਕੀ ਹੋਇਆ ਹੁਣ?
ਇਹਨੂੰ ਮਾਰਿਆ ਮਾਰਿਆ ਕਿਸੇ
ਹਲੇ ਇਹਦੇ ਕੋਲ ਜੇਬ ਤੇ ਚਿੱਟਾ ਹੈਗਾ ਇਸ ਟਾਈਮ।
ਮੋਬਾਈਲ
ਮ- ਮੋਬਾਈਲ ਜਿਹੜਾ?
ਉਹ ਮੋਬਾਈਲ ਲੈ ਲਿਆ ਲੈ ਲਿਆ ਮੋਬਾਈਲ ਲੈ ਲਿਆ ਲੈ ਲਿਆ।
ਮੋਬਾਈਲ ਨਹੀਂ ਮਿਲਿਆ ਹਲੇ ਜੀ ਲੈ ਲੈ ਮੋ- ਲੈ ਮੈਂ।
ਤਾਂ ਦੇਖਿਆ ਜਾ ਰਿਹਾ ਲਗਾਤਾਰ ਜਿਹੜੇ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਤਾਂ ਨਸ਼ੇ ਦੀ ਪੂਰਤੀ ਦੇ ਵਾਸਤੇ ਨੌ ਨੌਜਵਾਨਾਂ ਦੇ ਵੱਲੋਂ ਜਿਹੜਾ ਕਿ ਅਜਿਹਾ ਕੁਝ ਕੀਤਾ ਜਾਂਦਾ ਹੈ। Bureau report.